ਇਹ ਹਰੀ ਤੁਲਸੀ ਹੈ, ਜਿਹਨੂੰ ਰਾਮ ਤੁਲਸੀ ਵੀ ਕਹਿੰਦੇ ਆ ਆਪਾਂ, ਠੀਕ ਹੈ ਜੀ। ਆਹ ਕਾਲੀ ਤੁਲਸੀ ਆ ਗਈ ਆ। ਇਹ ਕਿਉਂਕਿ ਹੁਣ ਐਜ਼ ਏ ਜਿਵੇਂ ਹਿੰਦੂ ਸੱਭਿਆਚਾਰ ਦੇ ਵਿੱਚ ਇਹ ਆ, ਪੂਜਣ ਦੇ ਕੰਮ ਆਉਂਦੀ ਆ। ਬਾਕੀ ਆਪਾਂ ਨੂੰ ਪਤਾ ਜਿਵੇਂ ਚਾਹ ਵਗੈਰਾ ਚ ਆਪਾਂ ਪਾ ਲੈਂਦੇ ਆ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੁੰਦੀਆਂ ਨੇ। ਇਹ ਹੁਣ ਇਹ ਸਰਦੀ 'ਚ ਖਤਮ ਹੋ ਜਾਂਦੀ ਹੈ ਜੀ। ਸਰਦੀ 'ਚ ਕੋਈ ਸ਼ਰੈਡ ਹੋ ਜਾਂਦੇ, ਸਾਰੇ ਲੀਵਸ ਸ਼ਰੈਡ ਹੋ ਜਾਂਦੇ ਆ, ਕਿਰ ਜਾਂਦੇ ਨੇ। ਫਿਰ ਇਹਦਾ ਬੀ ਬਣਦਾ, ਆਪਾਂ ਨੂੰ ਵੀ ਪਤਾ, ਦੇਖਿਆ ਹੋਣਾ, ਬੀ ਤੋਂ ਤਿਆਰ ਹੁੰਦੀ ਆ। ਅਗਲੀ ਫਿਰ ਫੈਬਰੂਅਰੀ 'ਚ ਅਸੀਂ ਬੀ ਕੇਰਾਂਗੇ, ਮਾਰਚ ਅਪ੍ਰੈਲ ਦੇ ਵਿੱਚ ਉਹ ਜਾ ਕੇ ਤਿਆਰ ਹੁੰਦੀ ਆ। ਇਹ ਤੀਸਰੀ ਆ ਗਈ ਜੀ ਕਪੂਰ ਤੁਲਸੀ। ਇਹ ਥੋੜੀ ਹਰਿਆਵਲ 'ਚ ਰਹਿੰਦੀ ਆ, ਯਾਨੀ ਕਿ ਸਰਦੀ।
ਇਹ ਤੁਲਸੀ ਜਿਹੜੀ ਹੈ ਨਾ, ਇਹ ਅਸੀਂ ਲਾਈ ਹੋਈ ਆ, ਉਹਦੇ ਪੱਤੇ ਛੋਟੇ ਆ ਕਾਲੀ ਤੁਲਸੀ ਦੇ, ਇਹ ਕੋਈ ਫਰਕ ਹੁੰਦਾ?
ਨਹੀਂ ਜੀ, ਕੋਈ ਫਰਕ ਨਹੀਂ ਹੈ। ਦੇਖੋ, ਇਹ ਮਿਊਟੇਸ਼ਨ ਹੁੰਦੀ ਰਹਿੰਦੀ ਆ। ਕਾਲੇ ਵੀ ਕਿਸੇ ਛੋਟੇ ਵੀ ਹੋ ਸਕਦੇ ਆ, ਉਹਨੂੰ ਥੋੜਾ ਜਿਹਾ ਮੰਨ ਲਓ ਤੁਹਾਨੂੰ ਰੂੜੀ ਵੱਧ ਪਾਤੀ ਜਾਂ ਕੋਈ ਵੱਧ ਪਾਤੀ।
ਜੇ ਉਹ ਲੰਮਾ ਸਮਾਂ ਤੁਹਾਡੀ ਪਹਿਲਾਂ ਦੀ ਲੱਗੀ ਆ, ਫੇਰ ਥੋੜੇ
ਫਿਰ ਛੋਟੇ ਹੋ ਜਾਂਦੇ ਆ ਜੀ।
ਛੋਟੇ ਹੋ ਗਏ, ਲੰਬਾ ਸਮਾਂ।
ਨਹੀਂ, ਇਹਦੇ 'ਚ ਇੱਕ ਹੋਰ ਚੀਜ਼ ਹੈ, ਇਹ ਵੀ ਆ, ਜੇ ਤੁਹਾਨੂੰ ਉਸ 'ਚ ਗਾਹਾਂ ਨਿਊਟ੍ਰੀਸ਼ਨ ਕਿਹੋ ਜਿਹਾ ਮਿਲਿਆ, ਜੇ ਥੋੜਾ ਜਿਹਾ ਉਹਨੂੰ ਥੋੜਾ ਅੰਡਰ ਵਾਟਰ ਰਹਿ ਗਈ ਆ, ਉਹਦੇ ਤਾਂ ਵੀ ਥੋੜੀ ਗਰੋਥ ਘਟ ਜਾਂਦੀ ਹੈ।
ਆਹੀ ਫਰਕ।
ਇਹ ਤਾਂ ਇੱਕ ਵਾਰੀ ਲਾ ਲਓ ਜੀ, ਹਜ਼ਾਰਾਂ ਬੂਟੇ ਹੋ ਜਾਂਦੇ ਫਿਰ।
ਨਾਲੇ ਇੱਕ ਹੋਰ ਇੱਕ ਹੋਰ ਇਹ ਚ ਬੇਨਤੀ ਆ, ਜਿਵੇਂ ਮੰਨ ਲਓ ਮੇਰੀ ਕਾਲੀ ਤੁਲਸੀ ਇੱਥੋਂ ਤੁਸੀਂ ਲੈ ਕੇ ਗਏ ਹਨਾ, ਆਪਣੀ ਨਰਸਰੀ ਚ ਆਪਾਂ ਬੀਜ ਸਾਂਭਿਆ ਹੋਇਆ, ਸੇਮ ਹੀ ਅਮਰਤ ਦੀ ਨਰਸਰੀ ਆ ਜਾਂ ਇੱਥੇ ਕਿਸੇ ਹੋਰ ਬਾਈ ਦੀ ਨਰਸਰੀ ਹੋਊਗੀ, ਉਹਨਾਂ ਨੇ ਕੋਈ ਹੋਰ ਬੀਜ ਕੋਈ ਹੋਰ ਸਾਂਭਿਆ ਹੋਇਆ ਹੋਊਗਾ, ਹੋਰ ਲਾਈਨ ਸਾਂਭੀ ਵੀ ਹੋਊਗੀ। ਹੋਊਗੀ ਤਾਂ ਕਾਲੀ ਤੁਲਸੀ ਉਹ ਵੀ, ਲੇਕਿਨ ਮਾਈਟ ਬੀ ਉਹ ਕੋਈ ਹੋਰ ਲਾਈਨ ਚੋਂ ਲੈ ਕੇ ਆਏ ਹੋਣ। ਫੈਮਿਲੀ ਤਾਂ ਕਾਲੀ ਤੁਲਸੀ ਦੀ ਹੋਊਗੀ ਨਾ, ਉਹ ਲਾਈਨ ਕੋਈ ਹੋਰ ਤੁਰੀ ਆਈ ਹੋਊਗੀ, ਇਸ ਕਰਕੇ ਉਹਦਾ ਆਕਾਰ ਚੇਂਜ ਹੋ ਸਕਦਾ, ਪੱਤਿਆਂ ਦਾ ਆਕਾਰ ਚੇਂਜ ਹੋ ਸਕਦਾ, ਲੇਕਿਨ ਗੁਣ ਲਗਭਗ ਉਹਦੇ ਸੇਮ ਜਿਹੇ ਰਹਿੰਦੇ ਨੇ। ਜਿਵੇਂ ਆਹ ਕਪੂਰ ਤੁਲਸੀ ਆ ਗਈ, ਥੋੜੀ ਹਰਿਆਵਲ ਚ ਰਹਿੰਦੀ ਆ, ਬਾਕੀ ਹਰੀ ਰਹਿੰਦੀ ਆ, ਵੀ ਇਹ ਸਰਦੀ 'ਚ ਥੋੜਾ ਜਿਹਾ ਘੱਟ ਮੰਨਦੀ ਆ। ਜਿਹੜੀ ਤਿੰਨੇ ਤੁਲਸੀਆਂ ਹੈਗੀਆਂ ਬੀ ਤੋਂ ਹੁੰਦੀਆਂ ਨੇ, ਲੇਕਿਨ ਕਪੂਰ ਦੀ ਕਟਿੰਗ ਵੀ ਲਾ ਸਕਦੇ ਆ, ਲੇਕਿਨ ਇਹਦੀ ਮੋਰਟੈਲਿਟੀ ਜ਼ਿਆਦਾ, ਜੇ ਤੁਸੀਂ ਇਹਨੂੰ ਬੀਜ ਤੋਂ ਕਰੋਗੇ ਤਾਂ ਜ਼ਿਆਦਾ ਬੈਨੀਫੀਸ਼ੀਅਲ ਆ। ਫੈਬਰੂਅਰੀ ਮਾਰਚ ਦੇ ਵਿੱਚ ਆਪਾਂ ਨੂੰ ਪਤਾ ਆਪਾਂ ਨੂੰ ਬੀਜ ਮਿਲ ਜਾਣਾ, ਗਰਮੀ ਦੇ ਵਿੱਚ ਆਪਾਂ ਅੱਗੇ ਆਪਾਂ ਕਦੀ ਬੀਜ ਤੋਂ ਇਹਨੂੰ ਨਵਾਂ ਬੂਟਾ ਤਿਆਰ ਕਰ ਸਕਦੇ ਹਾਂ।